ਸਰ, ਅੱਜ ਕਾਰਪੋਰੇਸ਼ਨ ਦੀ ਮੀਟਿੰਗ ਸੀ, ਕੀ ਹੋਇਆ?
ਅੱਜ ਖਰੜ ਕਮੇਟੀ ਦੀ ਮੀਟਿੰਗ ਸੀ। ਤਕਰੀਬਨ ਤਕਰੀਬਨ ਕੁਝ 80 ਤੋਂ 90 ਕਰੋੜ ਰੁਪਏ ਦੇ ਕੰਮ ਪਾਸ ਹੋਏ ਹੈ ਜੀ। ਉਹਦੇ 'ਚ ਡਿਵੈਲਪਮੈਂਟ ਦੇ ਕੰਮ ਵੀ ਹੈ ਤੇ ਕਮੇਟੀ ਦੇ ਆਪਣੇ ਕੰਮ ਵੀ ਹੈ ਜੀ। ਹਾਂਜੀ।
ਤੇ ਕੁਝ ਅੱਜ ਪਿੰਡ ਦੇ ਕੋਈ ਮਸਲੇ ਸੀ ਜੋ ਤੁਹਾਡੇ ਇਲਾਕੇ ਦੇ ਮਸਲੇ ਜਿਹੜੇ ਸੀ, ਉਸ ਮਸਲੇ ਨੂੰ ਕੀ ਕਹੋਗੇ?
ਹਾਂਜੀ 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 ਉਸ ਦੇਖੋ, ਹੈ ਤਾਂ ਉਹ ਸਾਂਝਾ ਹੀ ਮਸਲਾ ਸਾਰੇ ਸ਼ਹਿਰ ਦਾ। ਉਹ ਮਸਲਾ ਇਹ ਹੈ ਜੀ, ਜਿਹੜਾ ਸੀਵਰੇਜ ਦਾ ਇਨਫਰਾਸਟ੍ਰਕਚਰ ਹੈ, ਇਹ ਬਹੁਤ ਪੁਰਾਣਾ ਹੈ ਤੇ ਸ਼ਹਿਰ ਦੀ ਆਬਾਦੀ ਵਧਣ ਕਰਕੇ ਸ਼ਹਿਰ ਦਾ ਦਾਇਰਾ ਬਹੁਤ ਵੱਧ ਗਿਆ ਜੀ, ਤੇ ਉਹ ਪੁਰਾਣੀ ਪਾਈਪਾਂ ਕਰਕੇ ਹਰੇਕ ਜਗ੍ਹਾ ਓਵਰਫਲੋ ਹੁੰਦਾ ਹੈ, ਉਹ ਸੀਵਰੇਜ ਦਾ ਪਾਣੀ ਬਾਹਰ ਆ ਰਿਹਾ, ਲੋਕਾਂ ਨੂੰ ਆਉਣ ਜਾਣ ਦੀ ਬਹੁਤ ਦਿੱਕਤ ਹੋਈ। ਇਹ ਹਰੇਕ ਆਪਣੇ ਵਾਰਡ ਦਾ ਇਹ ਦਿੱਕਤ ਹੈ। ਬਟ ਮੇਰੇ ਵਾਰਡ 'ਚ ਕੀ ਹੋਇਆ ਜੀ, ਆ ਥੋੜ੍ਹੀ ਜਿਹੀ ਸਿਆਸਤ ਜ਼ਿਆਦਾ ਖੇਲ ਹੋ ਗਈ। ਇਹ ਦੇਖੋ, ਮੈਂ ਅਫਸਰਾਂ ਨੂੰ ਗਲਤ ਨਹੀਂ ਜੀ ਕਹਿੰਦਾ, ਕਿਉਂਕਿ ਇਹ ਸਰਕਾਰੀ ਅਫਸਰ ਹੈ, ਸਰਕਾਰੀ ਅਫਸਰ ਸਰਕਾਰ ਦੇ ਅਫਸਰ ਹੁੰਦੇ ਆ ਜੀ, ਉਹਨਾਂ ਨੇ ਸਰਕਾਰ ਦੀ ਸੁਣਨੀ ਹੈ। ਉੱਥੇ ਮੈਂ ਇਹ ਬੇਨਤੀ ਕੀਤੀ ਸੀ ਵੀ ਇਲੀਗਲ ਕਨੈਕਸ਼ਨ ਕਟਾਏ ਜਾਣ ਪੱਧਰ ਤੋਂ ਹੀ, ਜਿਹਦੇ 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 ਵੀ ਇਲੀਗਲ ਕਨੈਕਸ਼ਨ ਹੈ, ਜਾਂ ਫਿਰ ਆਪਾਂ ਸਾਰਿਆਂ ਨੂੰ ਕਨੈਕਸ਼ਨ ਪ੍ਰੋਵਾਈਡ ਕਰੀਏ ਵੀ ਸਾਰਿਆਂ ਵਾਸਤੇ ਲਾਅ ਇੱਕ ਹੋਵੇ। ਤੇ ਇਹਨਾਂ ਨੇ ਉਹ ਕਨੈਕਸ਼ਨ ਕੱਟੇ, ਤੇ ਕੱਟੇ ਵੀ ਕਿਹਦੇ? ਇੱਕ ਕਲੋਨੀ ਹੈ ਜੀ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਲੋਕ ਵਿਚਾਰੇ ਰਹਿ ਰਹੇ ਹੈ, ਆਪਣੇ ਪੈਸੇ ਇਕੱਠੇ ਕਰਕੇ ਸਾਰਾ ਕੰਮ ਕਰਾਉਂਦੇ।
ਕਲੋਨੀ ਦਾ ਕੀ ਨਾਂ ਕੀ ਹੈਗਾ ਜੀ?
ਅੰਬਿਕਾ ਕਲੋਨੀ ਹੈ ਜੀ। ਤੇ ਉਹ ਤਿੰਨ ਕਲੋਨੀਆਂ ਜੀ, ਮੈਨੂੰ ਲੋਕ ਹਰੇਕ ਮਹੀਨੇ ਬੁਲਾਉਂਦੇ ਵੀ ਆ, ਅਸੀਂ ਮੀਟਿੰਗਾਂ ਵੀ ਕਰਦੇ ਆ। ਉਹਨਾਂ ਦਾ ਸਭ ਤੋਂ ਬੜਾ ਮੁੱਦਾ ਹੀ ਸੀਵਰੇਜ ਦਾ ਸੀ। ਤੇ ਜਦੋਂ ਇਲੀਗਲ ਕਨੈਕਸ਼ਨ ਕੱਟਣ ਦੀ ਵਾਰੀ ਆਈ, ਇਹ ਉਹਨਾਂ ਦੀ ਜਗ੍ਹਾ ਕਨੈਕਸ਼ਨ ਕੱਟਿਆ ਜੀ, ਹੋਰ ਕਿਸੇ ਨੂੰ ਇਹਨਾਂ ਨੇ ਕੁਝ ਵੀ ਨਹੀਂ ਕਿਹਾ। ਪਲੱਸ ਫਿਰ ਵਾਪਸ ਇਹਨਾਂ ਨੇ ਉਹ ਮੁਹਿੰਮ ਹੀ ਬੰਦ ਕਰਤੀ। ਤਾਂ ਮੇਰਾ ਸਿਰਫ ਔਰ ਸਿਰਫ ਅੱਜ ਮੁੱਦਾ ਇਹ ਸੀ ਵੀ ਜਾਂ ਸਾਰਿਆਂ ਦੇ ਕਨੈਕਸ਼ਨ ਕੱਟੋ ਜਾਂ ਸਾਰਿਆਂ ਨੂੰ ਕਨੈਕਸ਼ਨ ਦਿਓ, ਤਾਂ ਕਿ ਸਾਰਿਆਂ ਵਾਸਤੇ ਲਾਅ ਬਰਾਬਰ, ਇੱਕ ਬਰਾਬਰ ਹੋਵੇ ਜੀ।
ਇਹ ਹੋਰ ਵੀ ਕੋਈ ਕਨੈਕਸ਼ਨ ਕਿਤੇ ਕੱਟਿਆ ਕਿਸੇ ਦਾ, ਕਿਸੇ ਹੋਰ ਥਾਂ ਤੇ, ਕਿਸੇ ਹੋਰ ਐਮਸੀ ਦੇ ਇਲਾਕੇ ਦੇ ਵਿੱਚ, ਜਾਂ ਸਿਰਫ ਤੁਹਾਡੇ ਇਲਾਕੇ ਦੇ ਵਿੱਚ ਹੀ?
ਨਹੀਂ ਨਹੀਂ ਜੀ, ਜ਼ਿਆਦਾਤਰ ਤਾਂ ਕਈ ਐਮਸੀ ਮੁੱਦਾ ਚੱਕਦੇ ਹੀ ਨਹੀਂ ਹੈ। ਸਾਰਿਆਂ ਨੂੰ ਆਪਣਾ ਆਪਣਾ ਹੁੰਦਾ ਜੀ, ਚਲੋ ਆਪਣਾ ਆਪਣਾ ਮਾਈਂਡਸੈਟ ਹੈ ਸਾਰਿਆਂ ਦਾ। ਮੇਰਾ ਸਿਰਫ ਮੁੱਦਾ ਇਹ ਸੀ ਕਿ ਇੱਕ ਦੋ ਕਲੋਨੀਆਂ ਕਰਕੇ ਸੜਕ ਤੇ ਪਾਣੀ ਖੜ ਖੜ ਰਿਹਾ, ਜਿਹਦੇ ਕਰਕੇ ਸਾਰੇ ਲੋਕ ਪਰੇਸ਼ਾਨ ਹੋ ਰਹੇ। ਲੋਕਾਂ ਨੂੰ ਐਮਸੀ ਦਾ ਕੰਮ ਹੁੰਦਾ ਜੀ ਲੋਕਾਂ ਨੂੰ ਸੁਵਿਧਾ ਦੇਣਾ, ਨਾ ਕਿ ਵੀ ਆਪਣੀਆਂ ਸੈਟਿੰਗਾਂ ਦੇ ਕੇ ਜਾਂ ਸਾਰਾ ਕੁਝ ਕਰਕੇ ਵੀ ਬਾਕੀ ਲੋਕਾਂ ਨੂੰ ਪ੍ਰੋਬਲਮ ਕ੍ਰੀਏਟ ਕੀਤੀ ਜਾਵੇ ਜੀ।
ਕੁਝ ਮੋਟਰਾਂ ਮਾਟਰਾਂ ਵੀ ਚੱਕੀਆਂ ਗਈਆਂ ਸੀ?
ਹਾਂਜੀ, ਮੋਟਰਾਂ ਚੱਕੀਆਂ ਸੀ, ਉਹੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਅੰਬਿਕਾ ਦੀਆਂ ਮੋਟਰਾਂ ਚੱਕੀਆਂ ਸੀ ਇਹਨਾਂ ਨੇ, ਤੇ ਹੋਰ ਕਿਸੇ ਨੂੰ ਕੁਝ ਕਿਹਾ ਨਹੀਂ ਜੀ। ਮੈਂ ਉਸੀ ਗੱਲ ਤੇ ਫਿਰ ਸਾਰਾ ਅੱਜ ਮੁੱਦਾ ਛੱਡਿਆ ਜੀ ਇਹ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕਿ ਤੁਸੀਂ ਕੀ ਕਰ ਰਹੇ ਹੋ ਉਹਨਾਂ ਵਾਸਤੇ?
ਮੈਂ ਵਾਰਡ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਆ ਤਾਂ ਸਿਰਫ ਸਿਰਫ ਔਰ ਸਿਰਫ ਆਪਣੇ ਬਾਰੇ ਸੋਚ ਕੇ ਨਾ ਕਰੋ। ਜੇ ਪੂਰੀ ਸੁਸਾਇਟੀ ਬਾਰੇ ਸੋਚ ਕੇ ਕੋਈ ਕੰਮ ਕਰਾਂਗੇ ਤਾਂ ਹੀ ਆਪਾਂ ਡਿਵੈਲਪਮੈਂਟ ਕਰਾ ਸਕਦੇ ਹਾਂ। ਜੇ ਹਰੇਕ ਆਪਣੇ ਆਪਣੇ ਘਰ ਬਾਰੇ ਸੋਚਦਾ ਰਿਹਾ, ਫਿਰ ਓਵਰਆਲ ਡਿਵੈਲਪਮੈਂਟ ਨਹੀਂ ਹੋਣੀ।
ਸਰ, ਮੁੱਦਾ ਸਿਰਫ ਸੀਵਰੇਜ ਦਾ ਹੀ ਲੈ ਕੇ ਚੱਲਿਆ ਜਾਂ ਹੋਰ ਵੀ ਕੋਈ ਮੁੱਦੇ ਸੀ?
ਨਹੀਂ, ਅੱਜ ਦੀ ਡੇਟ 'ਚ ਤਾਂ ਸੀਵਰੇਜ ਦਾ ਹੀ ਮੁੱਦਾ ਸਭ ਤੋਂ ਅਹਿਮ ਮੁੱਦਾ ਹੈ ਜੀ ਪੂਰੇ।